ਗੱਭਣ ਹੋ ਗਈ ਇੱਕ, ਚਾਰ ਸੂਈਆਂ।
ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਭਿੰਡਰ ਕਲਾਂ, ਜ਼ਿਲ੍ਹਾ ਮੋਗਾ, ਤਹਿਸੀਲ ਧਰਮਕੋਟ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਨਵੇਂ ਇੱਕ ਪੰਤਾਲੀ ਜ਼ੀਰੋ ਇਕਾਨਵੇਂ ਅਠਾਹਠ। ਅੱਜ ਦੀ ਵੀਡੀਓ ਦੇ ਵਿੱਚ ਪੰਜ ਛੇ ਪਸ਼ੂ ਵਿਖਾਉਣੇ ਤੁਹਾਨੂੰ। ਚਾਰ ਤਾਜ਼ੀਆਂ ਸੂਈਆਂ ਵਹਿੜਾਂ, ਚਾਰਾਂ ਦੇ ਬੱਚੇ ਮਗਰ ਬੈਠੇ ਆ। ਇੱਕ ਪਰੇ ਝੋਟੀ ਆ, ਉਹ ਵੀ ਤਾਜ਼ੀ ਸੂਈ ਆ, ਉਹਦਾ ਬੱਚਾ ਪਰਲੇ ਪਾਸੇ ਬੈਠਾ, ਤੇ ਇੱਕ ਗੱਭਣ ਵਹਿੜ ਆ। ਪੰਜ ਛੇ ਪਸ਼ੂ ਆ, ਪੰਜ ਸੂਏ ਸਵਾਏ, ਇੱਕ ਗੱਭਣ। ਇਨਫੋਰਮੇਸ਼ਨ ਲੈ ਦੇਣਾ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਹੋਰ ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਂ ਰਿਸ਼ਪਾਲ ਸਿੰਘ, ਪਿੰਡ ਭਿੰਡਰ ਕਲਾਂ, ਜ਼ਿਲ੍ਹਾ ਮੋਗਾ, ਤਹਿਸੀਲ ਧਰਮਕੋਟ।
ਫੋਨ ਨੰਬਰ ਦੱਸ ਦਿਓ ਜੀ।
ਫੋਨ ਨੰਬਰ ਚੁਰਾਨਵੇਂ ਛੇ ਚਾਲੀ ਅਠਾਈ ਤਿੰਨ ਛਪੰਜਾ, ਚੁਰਾਨਵੇਂ ਛੇ ਚਾਲੀ ਅਠਾਈ ਤਿੰਨ ਛਪੰਜਾ।
ਇੱਕ ਵਾਰੀ ਫੇਰ ਦੱਸ ਦਿਓ। ਕਿਹੜੇ ਪਾਸੋਂ ਲੱਗੀ ਹੈ ਬਾਈ?
ਇੱਧਰੋਂ ਲੱਗ ਚਲੋ, ਗੱਭਣ ਤੋਂ ਹੀ ਲੱਗ ਜਾਂਦੇ।
ਕਿੰਨਵਾਂ ਸੂਆ ਬਾਈ ਇਹਦਾ?
ਦੂਜਾ ਸੂਆ ਸੂੰਦੀ ਹੈ ਜੀ, ਤੇ ਸੱਤ ਤਰੀਕ ਨੂੰ ਮਾਲਕਾਂ ਨੇ ਦੱਸਿਆ ਜੀ ਦਿਨ ਪੂਰੇ ਆ।
ਠੀਕ ਹੈ ਜੀ। ਸੱਤ ਨੂੰ ਹਫਤਾ ਹੀ ਰਹਿ ਗਿਆ ਜਾਣੀ ਕਿ।
ਹਾਂਜੀ, ਇੱਕ ਹਫ਼ਤਾ ਰਹਿ ਗਿਆ ਜੀ। ਹਾਂਜੀ, ਉਹਨਾਂ ਨੇ ਦੱਸਿਆ ਜੀ ਪੰਦਰਾਂ ਸੋਲਾਂ ਕਿਲੋ, ਬਾਕੀ ਦੁੱਧ ਸੇਵਾ ਦਾ ਹੁੰਦਾ, ਆਪਾਂ ਗਰੰਟੀ ਨਹੀਂ ਕੋਈ ਦਿੰਦੇ।
ਕਿੰਨਾ ਕੁ ਦੁੱਧ ਪਿਆ ਜੂ? ਹੂੰ
ਹੋ ਸਕਦਾ ਇਹ ਅਠਾਰਾਂ ਚ ਆਜੇ, ਵੀਹ ਚ ਆਜੇ, ਤੇ ਜੇ ਨਾ ਸੇਵਾ ਕੀਤੀ ਇਹਨੇ ਦਸ ਵੀ ਨਹੀਂ ਚੋਣਾ।
ਜਾਇਜ਼ ਜਿਹਾ ਮੁੱਲ
ਇਹਦਾ ਆਪਾਂ ਜਾਇਜ਼ ਨੋਰਮਲ ਹੀ ਰੱਖਣਾ, ਪੰਜਾਹ ਹਜ਼ਾਰ ਦੀ ਦੇ ਦਾਂਗੇ।
ਕੱਢੀਏ ਬਾਹਰ ਨੂੰ। ਜਾਣੀ ਕਿ ਉਹ ਕਹਿੰਦੇ ਸੋਲਾਂ ਸਤਾਰਾਂ ਅਸੀਂ ਚੋਇਆ।
ਚੋਇਆ ਜੀ, ਉਹ ਕਹਿੰਦੇ ਵੱਡੀ ਆ ਬੱਚੀ, ਉਵੇਂ ਨਹੀਂ ਛੋਟੀ
ਠੀਕ ਹੈ ਦੋਸਤ। ਹੂੰ ਦੋਸਤੋ, ਬੈੜ ਵੱਡੀ ਆ, ਸੋਲਾਂ ਸਤਾਰਾਂ ਕਿਲੋ ਦੁੱਧ ਬਾਈ ਕਹਿੰਦਾ, ਅਗਲੇ ਕਹਿੰਦੇ ਅਸੀਂ ਚੋਇਆ, ਹੋ ਸਕਦਾ ਵੀਹ ਪੈ ਜੇ, ਗਾਰੰਟੀ ਬਾਈ ਕਹਿੰਦਾ ਕੋਈ ਨਹੀਂ। ਇੱਕ ਹਫਤੇ ਦੀ ਕੱਚੀ ਆ, ਮੁੱਲ ਜਾਇਜ਼ ਹੀ ਆ, ਮਾਨ ਤਾਨ ਹੋ ਜੂ। ਹਵਾਨਾ ਸੋਹਣਾ, ਮੋਟੇ ਮੋਟੇ ਥਾਣ ਆ, ਆਦੀ ਚਵਾਈ ਵਾਲੇ ਗੈਪ 'ਚ ਲੱਗੇ ਹੋਏ ਆ, ਕਾਲੇ ਰੰਗ ਦੀ ਵੱਛੀ ਆ, ਦੁੱਧ ਮੱਝਾਂ ਵਰਗਾ ਹੀ ਹੋਊਗਾ। ਬਾਕੀ ਵਲ ਢਿੱਲਾਂ ਪਈਆਂ ਬਹੁਤ ਆ। ਹਜੇ ਸੱਤ ਤਰੀਕ ਨੂੰ ਦਿਨ ਪੂਰੇ ਹੁੰਦੇ ਆ, ਅੱਜ ਤੀਹ ਤਰੀਕ ਹੋ ਗਈ, ਹਫਤਾ ਰਹਿ ਗਿਆ। ਹਫਤਾ ਕੋਈ ਭੈਣ ਭਰਾ ਵਧੀਆ ਸੇਵਾ ਸੰਭਾਲ ਗੌਰ ਕੇਅਰ ਕਰ ਲੈਂਦਾ ਆ। ਦੋ ਨੰਬਰ ਵਹਿੜ ਵਾਂਗੂ ਸੋਹਣਾ ਵੱਡਾ ਹਵਾਨਾ ਤਿਆਰ ਕਰਕੇ ਸੂਣਾ ਇਹਨੇ ਜਦੋਂ ਤਿਆਰ ਹੋ ਜਾਂਦੀ ਹੈ।
ਉਵੇਂ ਠੰਡੀ ਠੰਡੀ ਸੀ ਦਾ ਕੋਈ ਆਏ ਨਹੀਂ ਗੇ।
ਸੀਲ ਸਾਊ ਪੂਰੀ ਆ।
ਹਾਂ, ਬਾਕੀ ਢਿੱਲ ਬਹੁਤ ਪਈ ਆ।
ਹਾਂ, ਆਹ ਸਾਰੀ ਵਲ ਢਿੱਲ ਕੱਢ ਕੇ ਸੂਣਾ, ਫੁੱਟ ਵਾਂਗੂ ਹਵਾਨਾ ਪਿੱਛੇ ਨੂੰ ਵੱਧ ਆ। ਜਾਇਜ਼ ਜਿਹਾ ਮੁੱਲ ਆ, ਵਿੱਚੋਂ ਮਾਣ ਹੋ ਜੂ। ਦੋ ਨੰਬਰ ਬਾਈ ਰਿਸ਼ਪਾਲ।
ਕੱਲ ਸੂਈ ਆਈ ਜਰਸੀ, ਹੋਊਗਾ ਅੱਠ ਨੌ ਕਿਲੋ ਬੋਲਾ ਹੋਊਗਾ।
ਹੂੰ ਕਿੰਨਾ ਕੱਢ ਜੂ?
ਜੈਸਾ ਨਾਲ ਲੇਵਾ ਦਾ ਇਸ ਹਿਸਾਬ ਨਾਲ ਚਾਹੀਦਾ, ਉਹਨਾਂ ਨੇ ਦੱਸਿਆ ਪੰਦਰਾਂ ਸੋਲਾਂ ਕਿਲੋ, ਬਾਕੀ ਇੰਨਾ ਕੁ ਚਾਹੀਦਾ ਜੀ, ਆਪਾਂ ਬਾਹਲਾ ਨਹੀਂ ਕਹਿੰਦੇ।
ਹੂੰ ਜਾਇਜ਼ ਜਿਹਾ ਮੁੱਲ।
ਇਹ ਆਪਾਂ ਤਰਤਾਲੀ ਹਜ਼ਾਰ ਦੀ ਦੇ ਦਾਂਗੇ ਜੀ।
ਮਗਰ ਰਾਜਾ ਕਿ ਰਾਣੀ?
ਨਹੀਂ ਰਾਜਾ ਜੀ।
ਤਰਤਾਲੀ ਹਜ਼ਾਰ ਦੀ। ਆ ਰਾਜਾ ਇੱਕ ਨੰਬਰ ਵਾਲੀ ਆ ਦੋਸਤੋ, ਮਗਰ ਇਹਦੇ ਰਾਜਾ।
ਹਾਂਜੀ ਹਾਂਜੀ,
ਰਾਣੀ ਕੋਈ ਮਿਲੂ ਕਿ ਰਾਜੇ ਹੀ ਸਾਰੇ?
ਨਹੀਂ ਇੱਕ ਹੈਗੀ ਆ,
ਇੱਕ ਹੈਗੀ ਆ।
ਬਾਕੀ ਰਾਜਾ ਹੀ ਆ ਤਾਂ
ਠੀਕ ਆ। ਅੱਠ ਕਿਲੋ ਬੌਲੀ ਹੋਊ ਬਾਈ ਕਹਿੰਦਾ, ਖੁੱਲੀ, ਕੱਲ ਦੀ ਸੂਈ ਥੱਲੇ।
ਅਜੇ ਖਾਲੀ ਨਹੀਂ ਪ੍ਰੋਪਰ ਕੀਤੀ ਆਪਾਂ।
ਪ੍ਰੋਪਰ ਬਾਈ ਕਹਿੰਦਾ ਖਾਲੀ ਨਹੀਂ ਕੀਤੀ, ਇਹ ਤਾਂ ਮੋਟਾ ਮੋਟਾ ਜਿਹਾ ਚੋ ਕੇ ਦੱਸਿਆ, ਕਿਉਂਕਿ ਤੁਹਾਨੂੰ ਵੀ ਪਤਾ ਕਈ ਭੈਣ ਭਰਾ ਆਮ ਹੀ ਤਾਜ਼ਾ ਸੂਆ ਪਸ਼ੂ ਖਾਲੀ ਨਹੀਂ ਕਰਦੇ। ਕੱਲ ਦੀ ਸੂਈ ਆ, ਪੰਦਰਾਂ ਕਿਲੋ ਵਾਂਗੂ ਬਾਈ ਦੱਸਦਾ ਦੁੱਧ ਪਿਆ ਜੂ। ਜਿੱਡੀ ਵਹਿੜ ਆ ਤੇ ਓਡਾ ਹੀ ਹਵਾਨਾ, ਪੱਟਾਂ 'ਚ ਫਸਿਆ ਪਿਆ। ਜਰਸੀ ਬਰੀਡ ਹੈ, ਦੁੱਧ ਜਰਸੀਆਂ ਦਾ ਮੱਝਾਂ ਵਰਗਾ ਹੁੰਦਾ, ਤਾਂ ਕਰਕੇ ਡਿਮਾਂਡ 'ਚ ਬਹੁਤ ਰਹਿੰਦੀਆਂ, ਕਿਉਂਕਿ ਮੱਝ ਲੈਂਦੇ ਆ ਉਦੋਂ ਦੁੱਗਣੇ ਢਾਈ ਗੁਣੇ ਪੈਸਿਆਂ 'ਚ ਆਉਂਦੀ ਆ, ਤੇ ਪਰ ਇਹ ਮੱਝ ਦੇ ਮੁਕਾਬਲੇ ਅੱਧੋਂ ਅੱਧੇ ਮੁੱਲ 'ਚ ਆ ਜਾਂਦੀ। ਮੁੱਲ ਕਿੰਨਾ ਕੀਤਾ ਬਾਈ ਇਹਦਾ?
ਬਾਕੀ ਠੰਡੀ ਠੁੰਡੀ ਇਹ ਤਰਤਾਲੀ ਹਜ਼ਾਰ ਦੀ ਦੇ ਦਾਂਗੇ ਜੀ।
ਤਰਤਾਲੀ ਦੀ ਦੇ ਦੇਣੀ, ਸੀਲ ਸਾਊ ਫੁੱਲ ਹੈ।
ਪੂਰੀ ਇਹ ਬਣ ਮੰਗਣ ਨੂੰ ਬਣਾ ਪੰਜਾਹ ਮੰਗਦਾ, ਪੰਜਾਹ ਦੀ ਵੀ ਵਿਕਦੀ ਆ, ਉਹ ਆਪਾਂ ਜਾਇਜ਼ ਆਈਏ ਭਾਈ ਭਾਅ ਹੀ ਦੇ ਦੇ।
ਹੂੰ ਇੱਕ ਵਜੇ ਵੀਡੀਓ ਬਣਾ ਰਹੇ ਆ, ਸ਼ਾਮ ਦੀ ਚਵਾਈ 'ਚ ਅੱਧਾ ਦਿਨ ਪਿਆ, ਪੰਜ ਘੰਟੇ ਪਏ ਆ ਸ਼ਾਮ ਤੱਕ, ਹਵਾਨੇ ਦੁੱਧ ਨਾਲ ਭਰ ਲੈਣੇ ਆ। ਤਿੰਨ ਨੰਬਰ ਤੇ ਆ ਬਾਈ ਰਿਸ਼ਪਾਲ।
ਕੱਲ ਸੂਈ ਹੈ ਜੀ, ਜੇਰ ਜੂਰ ਸਾਰੀ ਓਕੇ ਆ।
ਹੂੰ ਠੀਕ ਹੈ,
ਆ ਬੱਚਾ ਜੀ ਮਗਰ।
ਠੀਕ ਹੈ।
ਹਾਂਜੀ,
ਕਿੰਨਾ ਕੁ ਦੁੱਧ ਕੱਢ ਜੂ?
ਉਹਨਾਂ ਨੇ ਦੱਸਿਆ ਹੀ ਆ ਜੀ ਸਤਾਰਾਂ ਅਠਾਰਾਂ ਕਿਲੋ ਚੋਇਆ, ਆਪਾਂ ਤਾਂ ਪੰਦਰਾਂ ਸੋਲਾਂ ਕਿਲੋ ਹੀ ਮੰਨੋ ਜੀ, ਬਾਹਲੀ ਗੱਲ ਆ।
ਹੂੰ
ਬਾਕੀ ਅਗਲੇ ਸੇਵਾ ਦੇ ਇੰਨਾ ਚੋਂ ਆ ਵੀ ਜਾਊ, ਚਾਰ ਕੁ ਕਿਲੋ ਬੋਲਾ ਚੋਇਆ ਆਪਾਂ।
ਜਾਇਜ਼ ਜਿਹਾ ਮੁੱਲ।
ਇਹ ਦੇ ਦਾਂਗੇ ਅੜਤਾਲੀ ਹਜ਼ਾਰ ਦੀ ਦੇ।
ਤਿੰਨ ਨੰਬਰ ਅੜਤਾਲੀ ਦੀ, ਕੱਲ ਦੀ ਸੂਈ ਆ, ਜੇਰ ਵਾਲੇ ਪਾਸੋਂ ਇਹ ਵੀ ਓਕੇ ਆ ਬਾਈ ਕਹਿੰਦਾ, ਮਗਰ ਇਹਦੇ ਵੀ ਰਾਜਾ।
ਚੁਆਈ ਚੁਈ ਬਹੁਤ ਇੱਕ ਨੰਬਰ ਆ।
ਚਵਾਈ ਇੱਕ ਨੰਬਰ ਆ, ਚਾਰ ਕਿਲੋ ਬੌਲੀ ਬਾਈ ਕਹਿੰਦਾ ਸੁਬਾਹ ਚੋਈ ਆ, ਪੰਦਰਾਂ ਸੋਲਾਂ ਕਿਲੋ ਪਿਆ ਜੂ। ਜਿਨ੍ਹਾਂ ਤੋਂ ਲਈ ਉਹ ਤਾਂ ਵੱਧ ਦੱਸਦੇ ਆ, ਪਰ ਤੁਸੀਂ ਪੰਦਰਾਂ ਸੋਲਾਂ ਮੰਨ ਕੇ ਬਾਈ ਕਹਿੰਦਾ ਲੈ ਲਿਓ। ਬਾਕੀ ਡੱਬੀ ਵਹਿੜ ਆ, ਸਿਆਲਾਂ ਦੇ ਦੇਣ ਆ। ਜੇ ਡੱਬੀ ਵਹਿੜ ਆ ਪੰਦਰਾਂ ਸੋਲਾਂ ਕਿਲੋ ਦੁੱਧ ਨਹੀਂ ਦਿੰਦੀ, ਫਿਰ ਦੇਣਾ ਵੀ ਕਿਹਨੇ ਆ? ਛੋਟਾ ਕੰਨ ਆ, ਬੋਦੀ ਵਾਲੀ ਵੱਛੀ। ਮੁੱਲ ਬਾਈ ਕਿੰਨਾ ਇਹਦਾ?
ਇਹ ਆਪਾਂ ਅੜਤਾਲੀ ਹਜ਼ਾਰ ਦੀ ਦੇ ਦਾਂਗੇ।
ਦੋ ਘੱਟ ਪੰਜਾਹ ਹਜ਼ਾਰ ਦੀ ਦੇ ਦੇਣੀ, ਅੜਤਾਲੀ ਹਜ਼ਾਰ ਦੀ। ਥੋੜਾ ਥੋੜਾ ਮਾਨਤਾਨ ਸਾਰੇ ਨਗਾਂ 'ਚ ਹੀ ਹੋ ਜੂ, ਜੋੜਾ ਲੈ ਲੂ ਕੋਈ ਵੱਧ ਹੋ ਜੂ, ਹੋ ਜੂ ਕੱਲੇ ਕੱਲੇ ਨਗ ਚੋਂ ਵੀ। ਬੇਫਿਕਰ ਹੋ ਕੇ ਆ ਜਾਓ। ਵੀਡੀਓ ਬਣਾਉਣ ਦਾ ਸਮਾਂ ਤੁਹਾਨੂੰ ਤਾਂ ਵਾਰ-ਵਾਰ ਦੱਸਦਾ ਕਿਉਂਕਿ ਜ਼ਿਆਦੇ ਮਾਲ ਸੂਇਆ ਸਵਾਇਆ, ਸੀਲ ਸਾਊ ਪੂਰੀ ਆ।
ਠੰਡੀ ਠੁੰਡੀ ਪੂਰੀ ਹੈ ਜੀ, ਥਣ ਥੁਣ ਬਹੁਤ ਵਧੀਆ ਲੱਗਾ।
ਸ਼ਾਮ ਦੀ ਚਵਾਈ 'ਚ ਪੰਜ ਘੰਟੇ ਪਏ ਆ, ਥਣ ਦੀ ਚਵਾਈ ਵਾਲੇ ਹਵਾਨਾ ਬਰੀਕ ਬਰੀਕ ਵੇਂਜ ਨਾਲ ਭਰਿਆ ਪਿਆ। ਅੜਤਾਲੀ ਹਜ਼ਾਰ ਚੋਂ ਮਾਨਤਾਨ ਹੋ ਜੂ, ਦੋ ਨੰਬਰ ਦਾ ਤਰਤਾਲੀ ਚ ਹੋ ਜੂ। ਚਾਰ ਨੰਬਰ ਬਾਈ।
ਪਹਿਲਾ ਸੂਆ ਸੂਈ ਆ, ਪੰਦਰਾਂ ਤੋਂ ਵੀਹ ਦਿਨ ਹੋ ਗਏ ਸੂਈ ਨੂੰ, ਬੱਚਾ ਆ ਬੈਠਾ ਜੀ ਕਾਲਾ।
ਹੂੰ ਹੂੰ ਦੋਸਤੋ ਪਹਿਲੇ ਤਿੰਨੇ ਹੀ ਰਾਜੇ ਆ। ਕਿੰਨਾ ਕੁ ਦੁੱਧ ਪਿਆ ਜੂ ਬਾਈ?
ਇਹਦੇ ਥੱਲੇ ਸੀਗਾ ਸੋਲਾਂ ਸਤਾਰਾਂ ਕਿਲੋ ਜੀ, ਆਪਾਂ ਕਣਕ ਕੁਣਕ 'ਚ ਜ਼ਿਆਦਾ ਫਸੇ ਸੀਗੇ, ਹੁਣ ਤੇਰਾਂ ਚੌਦਾਂ ਕਿਲੋ ਮੰਨ ਕੇ ਆ ਜੇ ਬੰਦਾ।
ਹੂੰ ਸੂਈ ਨੂੰ ਕਿੰਨਾ ਸਮਾਂ ਦੱਸਿਆ?
ਪੰਦਰਾਂ ਤੋਂ ਵੀਹ ਦਿਨ ਹੋ ਗਏ ਜੀ।
ਪੰਦਰਾਂ ਤੋਂ ਵੀਹਾਂ ਦਿਨਾਂ ਦੀ ਸੂਈ ਆ।
ਹਾਂਜੀ,
ਅੱਜ ਚੋਣ ਵਾਲਾ ਕਿੰਨਾ,
ਮੰਨ ਕੇ ਚਲੋ ਤੇਰਾਂ ਮੰਨੋ ਜੀ, ਹੋਊ ਚੌਦਾਂ ਹੀ ਬਣਾ।
ਕਿੰਨੇ ਦੀ?
ਇਹ ਪੰਤਾਲੀ ਹਜ਼ਾਰ ਦੀ ਦੇ ਦਾਂ।
ਠੀਕ ਹੈ ਦੋਸਤੋ, ਮੈਂ ਤਾਂ ਰਾਜੇ ਰਾਣੀਆਂ ਵੇਖਣ ਲੱਗ ਗਿਆ ਸੀ, ਤਾਂਹੀਓ ਮੇਰੇ ਮੂੰਹ ਚੋਂ ਨਿਕਲ ਗਿਆ ਕਿ ਕਿੰਨਾ ਕੁ ਪਿਆ ਜੂ, ਪਰ ਇਹਦਾ ਸੂਈ ਵੀ ਆ, ਦੁੱਧ ਤਿਆਰ ਆ, ਜਿੰਨਾ ਤੇਰਾਂ ਚੌਦਾਂ ਤਿਆਰ ਆ। ਦੋ ਟਾਈਮ ਚੋਲਿਓ, ਤਿੰਨ ਟਾਈਮ ਚੋਲਿਓ। ਬਾਈ ਕਹਿੰਦਾ ਸੇਵਾ ਪ੍ਰੋਪਰ ਹੋਈ ਨਹੀਂ, ਕਿਉਂਕਿ ਬਾਈ ਦਾ ਵਲਗਣਾ ਵਾਹ ਵਾ, ਆਲੂ ਉੱਲੂ ਵੀ ਬੀਜਦਾ, ਨਾਲ ਕਣਕ ਹੈ, ਤੇ ਤਾਂ ਕਰਕੇ ਬਾਈ ਕਹਿੰਦਾ ਉਧਰ ਖੇਤ ਵਾਲੇ ਕੰਮ ਧੰਦੇ 'ਚ ਰੁੱਝੇ ਰਹੇ, ਪ੍ਰੋਪਰ ਸੇਵਾ ਹੋਈ ਨਹੀਂ। ਤੇਰਾਂ ਚੌਦਾਂ ਕਿਲੋ ਫੇਰ ਵੀ ਦੁੱਧ ਤਿਆਰ ਆ, ਪੰਦਰਾਂ ਸੋਲਾਂ ਕਿਲੋ ਬਾਈ ਦੱਸਦਾ ਦੁੱਧ ਪਿਆ ਜੂਗੀ, ਮਾਣ ਤਾਣ ਹੋ ਜੂ, ਮੁੱਲ ਜਾਇਜ਼ ਹੀ ਆ। ਮਗਰ ਇਹਦੇ ਰਾਜਾ, ਹੁਣ ਅੱਗੇ ਰਾਣੀ ਆਉਣੀ ਆ। ਜੇ ਕੋਈ ਰਾਣੀ ਵਾਲਾ ਚਾਹਵਾਨ, ਰਾਣੀ ਹੁਣ ਅੱਗੇ ਤਿਆਰ ਆ, ਖੜੀ ਆ ਰਾਣੀ। ਪਹਿਲਾਂ ਰਾਣੀ ਵਿਖਾ ਦੇਣੇ ਕਿਉਂਕਿ ਰਾਜੇ ਬਾਹਲੇ ਆ। ਆ ਰਾਣੀ ਵੇਖ ਲਓ।
ਚੰਗੀ ਆ ਬੱਚੀ।
ਹੂੰ, ਬੱਚਾ ਸੋਹਣਾ, ਤਾਂ ਹੀ ਮੈਂ ਤੁਹਾਨੂੰ ਪਹਿਲਾਂ ਹੀ ਵਿਖਾਤਾ। ਦੱਸੀਏ ਬਾਈ ਇਹਦੇ ਬਾਰੇ।
ਤੇ ਪੱਚੀ ਛੱਬੀ ਦਿਨਾਂ ਦੀ ਸੂਈ ਹੈ ਜੀ।
ਹੂੰ,
ਤੇ ਇੱਕ ਥਣੋਂ ਕਿ ਨਹੀਂ ਇਹਦਾ ਸਮਝ ਲਓ ਅੱਧਾ ਹੀ ਆ, ਤੈਲੀ ਮੰਨੋ ਜੀ ਮੂਹਰਲਾ, ਮੈਂ ਨਹੀਂ ਬਹਿਣੀ ਵਾਲਾ ਮੂਹਰਲਾ।
ਬਹਿਣੀ ਕਿ ਕਬਹਿਣੀ? ਮੂਰਲਾ,
ਹਾਂਜੀ, ਤੇ ਸੱਤ ਅੱਠ ਕਿਲੋ ਦੁੱਧ ਆ ਜੀ।
ਠੀਕ ਹੈ
ਇਹ ਆਪਾਂ ਦੇ ਦਾਂਗੇ ਚੌਵੀ ਹਜ਼ਾਰ ਦੀ ਦੇ ਦਾਂਗੇ।
ਦੋਸਤੋ। ਬਹਿਣੀ ਵਾਲੇ ਮੂਹਰਲੇ ਤੁਹਾਨੂੰ ਅੱਧੋਂ ਅੱਧਾ ਹੀ ਥਾਣਾ, ਭਾਵੇਂ ਕੋਈ ਤੈਲੀ ਮੰਨ ਲੇ।
ਤੈਲੀ ਮੰਨੇ ਜੀ, ਕੋਈ ਗੱਲ ਨਹੀਂ, ਆਪਾਂ ਨੂੰ ਕਿਹੜਾ ਕੋਈ ਹੈਗਾ।
ਹਾਂ, ਸੱਤ ਅੱਠ ਕਿਲੋ ਦੁੱਧ ਆ, ਚੌਵੀ ਦੀ, ਚੌਵੀ ਦੀ ਦੇ ਦਿਆਂਗੇ ਬਾਈ ਕਹਿੰਦਾ।
ਚੌਵੀ ਦੇ ਦਾਂਗੇ।
ਮਗਰ ਬਹੁਤ ਸੋਹਣੀ ਮੱਛੀ ਹੈ, ਵਜਨ ਵਜਨ ਤਾਂ ਬਹੁਤ ਹੈ, ਵੈੜ ਤਾਂ ਪੂਰੀ ਰਾਜੀ ਹੈ। ਆਪਾਂ ਮੂਹਰਲਾ ਥਾਣਾ ਬਹਿਣੀ ਵਾਲਾ, ਸੱਤ ਅੱਠ ਕਿਲੋ ਦੁੱਧ ਹੈ।
ਉਹ ਮੂਹਰਲਾ ਥਾਣਾ ਜੀ ਉਹਦਾ।
ਦੋ ਟਾਈਮ ਚੋਲਿਓ, ਚਾਰ ਟਾਈਮ ਚੋਲਿਓ, ਭਾਵੇਂ ਧਾਰਾ ਮਾਰ ਕੇ ਲੈ ਜਾਓ, ਤੁਹਾਡੀ ਮਰਜ਼ੀ ਹੈ, ਤੁਸੀਂ ਪੈਸੇ ਲਾਉਣੇ ਆ, ਤੁਹਾਡਾ ਹੱਕ ਹੈ। ਆ ਮਗਰ ਇਹਦੇ ਵੱਛੀ ਹੈ ਰਾਣੀ, ਗੁਲਾਬੀ ਥਾਣਾ ਰਾਣੀ ਦੇ ਮੋਟੇ ਮੋਟੇ। ਮੁੱਲ ਜਾਇਜ਼ ਜੀ ਚੌਵੀ ਹਜ਼ਾਰ। ਅੱਗੇ ਆ ਜਾਈਏ ਬਾਈ।
ਕੱਲ ਸੂਈ ਹੈ ਜੀ, ਪਹਿਲਾ ਸੂਆ, ਮਗਰ ਕੱਟਾ ਆ ਗਿਆ।
ਹੂੰ, ਠੀਕ ਹੈ।
ਛੇ ਜੇ ਰੋਕੇ ਸਾਰਾ ਕੁਛ, ਪੋਲੀ ਧਾਰ ਆ, ਕੱਟੇ ਦਾ ਵੀ ਪੂਰਾ ਕਰਦੀ ਆ, ਇੰਨੀ ਵੀ ਨਹੀਂ ਗੀ।
ਜੇਰ ਪੈ ਗਈ। ਹੂੰ,
ਤੇ ਛੇ ਸੱਤ ਕਿਲੋ ਬੋਲਾ ਹੋਊਗਾ, ਸਟਾਰਟਿੰਗ ਹੀ ਆ।
ਕਿੰਨਾ ਕੁ ਪੈ ਜੂ?
ਜੇ ਹਿਸਾਬ ਨਾਲ ਜੀ ਛੇ ਸੱਤ ਕਿਲੋ ਹੋਣੀ ਆ, ਗਿਆਰਾਂ ਬਾਰਾਂ ਕਿਲੋ ਦਊਗੀ, ਬਾਹਲਾ ਨਹੀਂ ਆਪਾਂ ਕਹਿੰਦੇ ਐਵੇਂ।
ਠੀਕ ਹੈ ਬਾਈ,
ਇਹਨਾਂ ਦੇ ਚੋਣਾ ਚਾਹੀਦਾ ਝੋਟੀ ਨੂੰ
ਕੱਟੇ ਦੇ ਸਹਿਮਤ ਹੈ?
ਪੂਰੀ ਜਮਾਂ ਐਨ, ਕੱਟੇ ਤੋਂ ਬਿਨਾਂ ਤਾਂ ਮਿੰਟ ਵੀ ਨਹੀਂ ਤੁਰਦੀ। ਉਦੋਂ ਹੁਣ ਤੁਹਾਨੂੰ ਦਿਖਾ ਦਿੰਦੇ।
ਮੁੱਲ ਜਾਇਜ਼ ਆ,
ਇਹ ਮੰਗਣ ਨੂੰ ਯਾਰ ਜਿੰਨਾ ਮਰਜ਼ੀ ਮੰਗ ਲਈਏ, ਆਪਾਂ ਇਹ ਅੱਸੀ ਹਜ਼ਾਰ ਦੀ ਦੇ ਦਾਂਗੇ।
ਅੱਸੀ ਹਜ਼ਾਰ ਦੀ ਝੋਟੀ ਬਾਈ ਕਹਿੰਦਾ ਦੇ ਦਿਆਂਗੇ। ਗਿਆਰਾਂ ਬਾਰਾਂ ਕਿਲੋ ਦੁੱਧ ਪਿਆ ਜੂ, ਕੱਲ ਦੀ ਸੂਈ ਆ, ਛੇ ਸੱਤ ਕਿਲੋ ਬੌਲੀ ਤਿਆਰ ਆ। ਮਗਰ ਇਹਦੇ ਮਾਲੀ ਆ, ਆਹ ਵੇਖ ਲਓ ਬੱਚਾ। ਕੱਟੇ ਤੇ ਸਹਿਮਤ ਆ। ਸਹਿਮਤ ਤੇ ਮਤਲਬ ਮਤਲਬ ਕੱਟਾ ਲੈਂਦੀ ਹੈ। ਪਹਿਲਾ ਸੂਆ, ਕਈ ਪਸ਼ੂ ਥੋੜਾ ਘਣਾ ਹਾਂ ਲੈਂਦੇ ਨਹੀਂ, ਕੋਈ ਗਲਤ ਪਾਸੇ ਨਾ ਲੈ ਜੇ।
ਕਈ ਪਸ਼ੂ ਲੈਂਦੇ ਨੇ, ਲੱਤਾਂ ਬਾਹਾਂ ਮਾਰਦੇ ਆ।
ਇਹ ਮੈਂ ਤਾਂ ਕਿਹਾ, ਸਾਰੇ ਭੈਣ ਭਰਾਵਾਂ ਨੂੰ ਪਤਾ ਆਮ ਪਹਿਲੇ ਨਾਲ ਝੋਟੀਆਂ ਕਰ ਜਾਂਦੀਆਂ ਹੁੰਦੀਆਂ, ਪਰ ਬਾਈ ਕਹਿੰਦਾ ਕੋਈ ਚੱਕਰ ਨਹੀਂ, ਬੱਚੇ ਦਾ ਮੋਹ ਕਰਦੀ ਆ, ਬੱਚੇ ਦੀ ਚਵਾਈ ਕੀਤੀ ਹੈ ਰਾਤ ਵੀ ਤੇ ਸੁਬਾਹ ਵੀ, ਕੱਲ ਦੀ ਸੂਈ ਹੈ, ਦੋ ਟਾਈਮ ਚਵਾਈ ਹੋ ਗਈ ਹੈ ਇਹਦੀ। ਛੇ ਸੱਤ ਕਿਲੋ ਖੁੱਲੀ ਬੌਲੀ ਤਿਆਰ ਹੈ, ਮਗਰ ਮਾਲੀ ਹੈ। ਆ ਇਹਦਾ ਬੱਚਾ। ਤੇ ਜੇ ਬੱਚੇ ਤੇ ਨਾ ਸਹਿਮਤ ਹੁੰਦੀ, ਉਹਨੂੰ ਬੱਚੇ ਨੂੰ
ਹਾਂਜੀ ਹਾਂਜੀ, ਹੁਣ ਤਾਂ ਖੜਨੇ ਨਹੀਂ ਸੀ ਬੱਚੇ।
ਢੁੱਡ ਮਾਰਦੇ ਨਹੀਂ ਸੀ। ਆਮ ਪਹਿਲਾਂ ਝੋਟੀਆਂ ਕਰ ਜਾਂਦੀਆਂ, ਪਰ ਫੁੱਲ ਸੀਲ ਸਾਊ ਆ, ਬੱਚੇ ਤੇ ਚਵਾਈ ਕਰਨੀ ਹੈ ਜਿਹਨੇ। ਦੋ ਟਾਈਮ ਬੱਚਾ ਛੱਡ ਕੇ ਅਗਲਾ ਚੋਲੇ, ਭਾਵੇਂ ਤਿੰਨ ਟਾਈਮ ਛੱਡ ਕੇ ਚੋਲੇ। ਗਿਆਰਾਂ ਬਾਰਾਂ ਕਿਲੋ ਦੁੱਧ ਪਿਆ ਜੀ, ਮੁੱਲ ਅੱਸੀ ਹਜ਼ਾਰ ਜੀ।
ਹਾਂਜੀ ਹਾਂਜੀ, ਕਰ ਦਾਂਗੇ ਵਿੱਚੋਂ ਮਾਨਤਾ।
ਅੱਸੀ ਹਜ਼ਾਰ ਚੋਂ ਮਾਨਤਾਨ ਹੋ ਜੂ, ਕੋਈ ਗੱਲ ਨਹੀਂ, ਬੇਫਿਕਰ ਹੋ ਕੇ ਆ ਜਾਓ। ਚਾਰ ਹੀ ਥਾਣ ਆ, ਸੀਲ ਸਾਊ ਪੂਰੀ ਆ, ਗਾਵਾਂ ਵਰਗੀ ਆ।
ਉਵੇਂ ਠੰਡੀ ਠੁੰਡੀ ਆ, ਕੋਈ ਐ ਨਹੀਂ ਕੋਈ ਹੱਥ ਨਹੀਂ ਲਾਉਣ ਦਿੰਦੇ ਐ ਤਾਂ।
ਨਹੀਂ ਝੋਟੀ ਤਾਂ ਹੱਥ ਮਰਾਉਂਦੀ ਨਹੀਂ ਹੁੰਦੀ, ਗਾਵਾਂ ਵਰਗੀ ਆ, ਪੂਰੀ ਸੀਲ ਹੈ।
ਹੂੰ
ਇਹ ਅੱਜ ਦੀ ਵੀਡੀਓ ਦੇ ਵਿੱਚ ਬਾਈ ਰਿਸ਼ਪਾਲ ਦੇ ਤੂਰ ਡੇਅਰੀ ਫਾਰਮ ਦੇ ਛੇ ਪਸ਼ੂ ਸੇਲ ਹੈ। ਚਾਰਾਂ ਦੇ ਮਗਰ ਰਾਜੇ ਆ, ਇੱਕ ਦੇ ਮਗਰ ਰਾਣੀ ਆ ਤੇ ਇੱਕ ਹਜੇ ਪਤਾ ਨਹੀਂ ਰਾਜਾ ਦੇਊ ਕਿ ਰਾਣੀ ਦੇਊ, ਇਹ ਹਜੇ ਹਫਤੇ ਨੂੰ ਪਤਾ ਲੱਗੂ, ਅੱਜ ਤੋਂ ਸੱਤਵੇਂ ਨੂੰ।
ਤੇ ਇਹ ਚਾਰ ਤਾਜ਼ੀਆਂ ਸੂਈਆਂ ਵਹਿੜ ਆ, ਇੱਕ ਗੱਭਣ ਵਹਿੜ ਤੇ ਇੱਕ ਤਾਜੀ ਸੂਈ ਝੋਟੀ, ਛੇ ਪਸ਼ੂ ਆ, ਛੋਟੇ ਛੋਟੇ ਮੁੱਲ ਆ। ਜਿਹਦੇ ਜਿਹੜਾ ਵੀ ਜਾਨਵਰ ਪਸੰਦ ਆਉਂਦਾ, ਫੋਨ ਨੰਬਰ ਸਕਰੀਨ ਤੇ ਆ, ਬਿਲਕੁਲ ਸਸਤੇ ਜੇ ਮੁੱਲ ਦੇ ਪਸ਼ੂ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।